ਉਦੋਂ ਨਾ ਮੋਬਾਈਲ ਫੋਨ ਨਵਾਂ ਨਵਾਂ ਆਇਆ ਸੀ, ਅਠਾਨਵੇਂ ਦੀ ਗੱਲ ਹੋਣੀ ਹੈ। ਤੇ ਮੈਨੂੰ ਕਹਿੰਦੇ ਵੀ ਮੈਂ ਨਾ ਆਪਣੇ ਬਾਪੂ ਜੀ ਨੂੰ ਗੱਲ ਸਮਝਾਈ ਆ ਕਿ ਮੈਨੂੰ ਨਾ ਫਜ਼ੂਲ ਚ ਨਹੀਂ ਫੋਨ ਕਰਿਆ ਕਰਨਾ, ਇਨਕਮਿੰਗ ਦੇ ਵੀ ਪੈਸੇ ਲੱਗਦੇ, ਸੋਲਾਂ ਰੁਪਏ ਮਿੰਟ ਲੱਗਦੇ ਸੁਣਨ ਦੇ।
ਹੂੰ ਹੂੰ
ਹੁਣ ਮੁਸਕਾਨ, ਬਜ਼ੁਰਗ ਆਪਣੇ ਸਾਰੇ ਇੱਕੋ ਜਿਹੇ ਹੁੰਦੇ ਆ, ਥੋੜ੍ਹਾਂ ਚ ਪਲੇ ਹੁੰਦੇ ਆ। ਉਹਨਾਂ ਨੂੰ ਗੱਲ ਰਜਿਸਟਰ ਹੋ ਗਈ ਵੀ ਮੈਂ ਬੇਟੇ ਨੂੰ ਫਾਲਤੂ ਫੋਨ ਨਹੀਂ ਕਰਨਾ, ਉਹਨੂੰ ਪੈਸੇ ਪੈਣਗੇ।
ਹੂੰ
ਹੁਣ ਇਸ ਬੈਕਗ੍ਰਾਉਂਡ ਨਾਲ ਅਸੀਂ ਜਾ ਰਹੇ ਸੰਗਰੂਰ ਨੂੰ, ਸਾਡੇ ਵਾਈਫ ਪਿੱਛੇ ਬੈਠੀਆਂ ਤੇ ਮੇਰੇ ਫੋਨ ਤੇ ਡੈਡੀ ਦੀ ਕਾਲ ਆਉਂਦੀ।
ਹੂੰ ਹੂੰ
ਭੱਲਾ ਜੀ ਦੇ ਫਾਦਰ ਸਾਹਿਬ ਮੇਰੇ ਫੋਨ ਤੇ ਫੋਨ ਕਰਦੇ, ਕਿਉਂਕਿ ਪਤਾ ਸੀ ਵੀ ਆਪਦੇ ਪੁੱਤ ਨੂੰ ਬਿੱਲ ਪਊਗਾ।
ਹੂੰ ਹੂੰ ਹੂੰ
ਤੇ ਮੈਂ ਨੰਬਰ ਪਛਾਣ ਲਿਆ, ਮੈਂ ਭੱਲਾ ਜੀ ਨੂੰ ਫੋਨ ਫੜਾਤਾ। ਮੈਂ ਕਿਹਾ ਡੈਡੀ ਦੀ ਘਰੋਂ ਕਾਲ, ਜਸਵਿੰਦਰ ਤੂੰ ਹੀ ਹੈਲੋ ਕਰ ਲਾ, ਮੈਂ ਗੱਡੀ ਚਲਾ ਰਿਹਾ।
ਹੂੰ
ਤੇ ਭੱਲਾ ਜੀ ਕਹਿੰਦੇ hello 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 daddy, hello, ਹਾਂਜੀ ਸਤਿ ਸ਼੍ਰੀ ਅਕਾਲ ਡੈਡੀ।
ਹੂੰ
ਕਹਿੰਦੇ ਮੈਂ ਤਾਂ ਬਾਲ ਨੂੰ ਫੋਨ ਕੀਤਾ।
ਹੂੰ
ਉਹ ਵੀ ਮੂਹਰੇ ਭੱਲਾ ਕਹਿੰਦਾ ਪਾਪਾ ਜੀ ਹੁਣ ਤਾਂ ਹੈਲੋ ਮੇਰੇ ਮੂੰਹ ਨਿਕਲ ਗਈ ਆ, ਹੁਣ ਬਿੱਲ ਆਪਾਂ ਨੂੰ ਆਉਣਾ।
ਹੂੰ।